ਫਰੀਦਕੋਟ ਦੇ ਰਾਜੇ ਹਰਿੰਦਰ ਸਿੰਘ ਦੇ ਵੱਲੋਂ ਕਿਸਾਨਾਂ ਦੇ ਵਾਸਤੇ ਉਸ ਸਮੇਂ ਵੀ ਐਗਰੀਕਲਚਰਲ ਫਾਰਮ ਬਣਾਇਆ ਹੋਇਆ ਸੀ, ਜਿਸ ਦਾ ਨਾਂ ਸੀ ਡੇਵਿਸ ਐਗਰੀਕਲਚਰਲ ਫਾਰਮ ਫਰੀਦਕੋਟ। ਯਾਨੀ ਕਿ ਜ਼ਮੀਂਦਾਰਾਂ ਦੇ ਵਾਸਤੇ ਬਹੁਤ ਫਾਇਦੇ ਵਾਲਾ, ਖੇਤੀਬਾੜੀ ਤੇ ਸੁੱਖ ਦੇਣ ਵਾਲੇ ਘਰ ਦਾ ਨਮੂਨਾ ਤਜਵੀਜ਼ ਕੀਤਾ ਸੀ। ਇਸ ਦੇ ਉੱਤੇ ਲੱਗੇ ਨੀਂਹ ਪੱਥਰ ਦੇ ਉੱਤੇ ਲਿਖਿਆ ਹੋਇਆ ਹੈ ਕਿ ਇਸ ਡੇਵਿਸ ਐਗਰੀਕਲਚਰ ਫਾਰਮ ਸੁੱਖ ਦੇਣ ਵਾਲੇ ਘਰ ਦਾ ਨਮੂਨਾ ਤਜਵੀਜ਼ ਕੀਤਾ ਸ਼੍ਰੀਮਾਨ ਸਰਦਾਰ ਬਹਾਦਰ ਸਰਦਾਰ ਦਿਆਲ ਸਿੰਘ ਮਾਨ, ਪ੍ਰੈਜ਼ੀਡੈਂਟ ਕੌਂਸਲ ਰਿਆਸਤ ਫਰੀਦਕੋਟ ਨੇ, ਜਿਸ ਦੀ ਬੁਨਿਆਦ ਸ਼੍ਰੀਮਾਨ Honourable Colonel H S P Davis Sahib Bahadur, commissioner ਤੇ ਸੁਪਰਡੈਂਟ ਜਲੰਧਰ ਤੇ ਰਿਆਸਤ ਦੇ ਪੋਲੀਟੀਕਲ ਏਜੰਟ ਦੇ ਸ਼ੁਭ ਹੱਥੀਂ ਅੱਠ ਫੱਗਣ ਸੰਮਤ ਉੱਨੀ ਸੌ ਛਿਆਹਠ ਬਿਕਰਮੀ ਮੁਤਾਬਕ ਅਠਾਰਾਂ ਫਰਵਰੀ ਸਾਲ ਉੱਨੀ ਸੌ ਦਸ ਨੂੰ ਰੱਖੀ ਗਈ। ਇਤਿਹਾਸਕਾਰ ਮੱਖਣ ਸਿੰਘ ਦੇ ਮੁਤਾਬਕ ਇਹ ਫਾਰਮ ਖੇਤੀ ਦੀ ਆਮ ਹਾਲਤ ਸੁਧਾਰਨ ਲਈ ਅਤੇ ਕਿਸਾਨਾਂ ਨੂੰ ਕਣਕ, ਕਪਾਹ, ਗੰਨਾ ਅਤੇ ਹੋਰ ਫਸਲਾਂ ਦੇ ਚੋਣਵੇਂ ਬੀਜ ਬੀਜਣ, ਸੁਧਰੇ ਸੰਦ ਵਰਤਣ ਅਤੇ ਆਧੁਨਿਕ ਵਿਗਿਆਨਕ ਤਰੀਕਿਆਂ ਦੀ ਪ੍ਰੈਕਟੀਕਲ ਸਿੱਖਿਆ ਦੇਣ ਦੇ ਲਈ ਸਥਾਪਿਤ ਕੀਤਾ ਗਿਆ ਸੀ। ਇਸ ਦੀ ਦੇਖਭਾਲ ਦੇ ਲਈ ਲਾਇਲਪੁਰ ਐਗਰੀਕਲਚਰਲ ਫਾਰਮ ਤੋਂ ਸਿੱਖਿਅਤ ਸੁਪਰਡੈਂਟ ਨਿਯੁਕਤ ਕੀਤਾ ਗਿਆ ਸੀ। ਫਾਰਮ ਵਿੱਚ ਡੇਅਰੀ ਅਤੇ ਪੋਲਟਰੀ ਵਿਭਾਗ ਵੀ ਸਨ, ਜਿੱਥੇ ਕਿਸਾਨਾਂ ਨੂੰ ਡੇਅਰੀ ਫਾਰਮਿੰਗ ਅਤੇ ਪੋਲਟਰੀ ਦੀ ਵੀ ਟ੍ਰੇਨਿੰਗ ਦਿੱਤੀ ਜਾਂਦੀ ਸੀ। ਯਾਨੀ ਕਿ ਇਹ ਕਹਿ ਸਕਦੇ ਹਾਂ ਕਿ ਫਰੀਦਕੋਟ ਰਿਆਸਤ ਦੇ ਵਿੱਚ ਉਹ ਕੰਮ ਪਹਿਲਾਂ ਹੀ ਕੀਤੇ ਜਾ ਚੁੱਕੇ ਸੀ, ਜਿਹੜੇ ਅੱਜ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਅੱਜ ਕਰ ਰਹੀ ਹੈ। ਤਾਂ ਫਰੀਦਕੋਟ ਦੇ ਰਾਜੇ ਹਰਿੰਦਰ ਸਿੰਘ ਦੇ ਵੱਲੋਂ ਆਪਣੀ ਪਰਜਾ ਦੇ ਲਈ, ਆਪਣੇ ਕਿਸਾਨਾਂ ਦੇ ਲਈ ਇਹ ਕਦਮ ਚੁੱਕਿਆ ਗਿਆ, ਬਹੁਤ ਹੀ ਸਲਾਹੁਣਯੋਗ ਸੀ। ਦੋਸਤੋ, ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ Gurprem Lehri Facebook, YouTube, Instagram ਦੇ ਨਾਲ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪੰਜਾਬ ਦੇ ਹੋਰਨਾਂ ਜ਼ਿਲ੍ਹਿਆਂ ਦੇ ਵੀ ਲੈ ਲੈ ਕੇ ਚੱਲਾਂਗੇ ਨਾਲ ਨਾਲ ਅਤੇ ਉੱਥੋਂ ਦੀ ਇਤਿਹਾਸ ਦੇ, ਉੱਥੋਂ ਦੀ ਵਿਰਾਸਤ ਦੇ ਕਰਾਵਾਂਗੇ ਰੂਬਰੂ। ਪੰਜਾਬ ਦੇ ਇਤਿਹਾਸ ਦੇ ਜਾਣਨ ਦੇ ਲਈ ਜੁੜੇ ਰਹੋ।
ਆਪਣੇ ਪਰਿਵਾਰ ਨੂੰ ਇਤਿਹਾਸ ਦੇ ਰੂਬਰੂ ਕਰਾਉਣ ਲਈ ਸ਼ੇਅਰ ਜ਼ਰੂਰ।